ਲਓ ਮਿੱਤਰੋ, ਅੱਜ ਆਪਾਂ ਪਹੁੰਚੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਵਾਲਿਆਂ ਦੀ ਸਟਾਲ 'ਤੇ, ਜੋ ਕਿ ਉਹਨਾਂ ਨੇ ਆਪਾਂ ਨੂੰ ਫਲਾਂ ਬਾਰੇ ਜਾਣਕਾਰੀ ਵੀ ਦੱਸੀ ਤੇ ਫਲਾਂ ਦੀ ਆਪਾਂ ਤੁਹਾਨੂੰ ਲਾਈਵ ਵੀਡੀਓ ਦਿਖਾਉਣੀ ਹੈ ਬਈ। ਆਹ ਜਿਹੜਾ ਪੰਜਾਬ ਦਾ ਸਭ ਤੋਂ ਮਹਿੰਗਾ ਫਰੂਟ ਹੈ, ਕਹਿੰਦੇ ਇਹਨੂੰ ਰੈੱਡ ਡਰੈਗਨ ਫਰੂਟ ਕਹਿੰਦੇ ਆ। ਇਹ ਬਹੁਤ ਘੱਟ ਲੋਕਾਂ ਨੇ ਖਾਧਾ ਹੋਊਗਾ ਬਈ। ਤੇ ਉਹ ਜਿਹੜਾ ਆਪਣਾ ਆਮ ਸਿੰਪਲ ਕਿੰਨੂ ਆ ਗਿਆ, ਆਹ ਪੀਯੂ ਵਾਲਿਆਂ ਦਾ ਸਪੈਸ਼ਲ ਕਿੰਨੂ ਆ ਗਿਆ ਬਈ। ਆਹ ਡੇਜੀ ਆ ਗਿਆ, ਉਹ ਅਰਲੀ ਗੋਲਡ ਆ ਗਿਆ, ਉਹ ਡਬਲਯੂ ਮਾਰਕੀਟ ਆ ਗਿਆ ਤੇ ਉਹ ਜਾਫਾ ਆ ਗਿਆ ਬਈ। ਇਹ ਕਿੰਨੂ ਦੀ ਵੈਰਾਈਟੀ ਵੀ ਬਹੁਤ ਜ਼ਿਆਦਾ ਬਈ, ਆਪਾਂ ਨੂੰ ਹਜੇ ਆਪਾਂ ਦੇਖੀ ਪਹਿਲੀ ਵਾਰ ਹੈ ਤੇ ਤੁਸੀਂ ਵੀ ਵੀਡੀਓ ਦੇ ਵਿੱਚ ਪਹਿਲੀ ਵਾਰ ਹੀ ਦੇਖੋਗੇ ਬਈ। ਤੇ ਆਹ ਬਲੱਡ ਰੈੱਡ ਆ ਗਿਆ ਤੇ ਆਹ ਵਲੈਂਸੀਆ ਲੇਟ ਆ ਗਿਆ, ਆਹ ਫਲੇਮ ਆ ਗਿਆ, ਆਹ ਰੂਬੀ ਆ ਗਿਆ ਬਈ, ਸਟਾਰ ਰੂਬੀ ਕਹਿੰਦੇ ਜਿਹਨੂੰ। ਤੇ ਇੱਕ ਆਹ ਲਾਲ ਜਿਹਾ ਕਿੰਨੂ ਹੋਰ ਆ ਗਿਆ ਕਿਹੜਾ ਰੈੱਡ ਵਲੈਂਸ, ਤੇ ਉਹ ਨੀਲਮ ਆ ਗਿਆ ਔਲੇ, ਤੇ ਆਹ ਮਿੱਠਾ ਕਿੰਨੂ ਆ ਗਿਆ ਆਪਣਾ ਸੰਤਰਾ ਜਿਹੜਾ। ਤੇ ਆਹ ਬਾਈ ਸਰਦਾਰ ਜੀ ਹੋਰਾਂ ਨੇ ਆਪਾਂ ਨੂੰ ਸਾਰੀ ਜਾਣਕਾਰੀ ਦੱਸੀ ਤੇ ਆਪਾਂ ਨੂੰ ਚਾਰਟ ਬਾਰੇ ਵੀ ਸਾਰੀ ਡਿਟੇਲ ਆਪਾਂ ਦੇਖੀ। ਤੇ ਉਸ ਤੋਂ ਬਾਅਦ ਆਪਾਂ ਪਹੁੰਚੇ ਬਈ ਸਬਜ਼ੀ ਦੀ ਸਟਾਲ ਦੇ ਉੱਤੇ, ਜਿਹੜੀ ਲੁਧਿਆਣੇ ਵਾਲਿਆਂ ਦੀ ਸਟਾਲ ਲੱਗੀ ਸੀ। ਤੇ ਆਪਾਂ ਉਹਨਾਂ ਦਾ ਪਹਿਲਾਂ ਜਾ ਕੇ ਸਾਰਾ ਚਾਰਟ ਵਗੈਰਾ ਦੇਖਿਆ ਵੀ ਕਿਹੜੀ ਸਬਜ਼ੀ ਕਿਹੜੇ ਟਾਈਮ 'ਤੇ ਲੱਗਦੀ, ਕਿਹੜੇ ਮਹੀਨੇ ਦੇ ਵਿੱਚ ਲੱਗਦੀ ਹੈ, ਤੇ ਉਹਦੇ ਬਾਰੇ ਦੇਖਿਆ ਆਪਾਂ। ਤੇ ਉਸ ਤੋਂ ਬਾਅਦ ਆਪਾਂ ਸਟਾਲ 'ਤੇ ਆਏ ਬਈ ਪੰਜਾਬ ਨਵਾਬ, ਜੋ ਕਿ ਆਪਾਂ ਇਹਨੂੰ ਪੇਠਾ ਬੋਲਦੇ ਹਾਂ ਪੰਜਾਬੀ ਦੇ ਵਿੱਚ। ਆ ਪੰਜਾਬ ਕੋਮਲ, ਆਹ ਜਿਹੜਾ ਕੱਦੂ ਆ ਜਿਹੜਾ, ਇਹ ਵਧੀਆ ਆਮ ਇਹਦੀ ਸਬਜ਼ੀ ਬਹੁਤ ਵਧੀਆ ਲੱਗਦੀ ਹੈ ਬਈ। ਆਹ ਪੰਜਾਬ ਨਿਖਾਰ ਆ ਗਿਆ, ਆਹ ਕਰੇਲਾ ਆ ਗਿਆ ਬਈ, ਪੰਜਾਬ ਕਰੇਲਾ। ਆਹ ਪੰਜਾਬ ਬਰਕਤ ਆ ਗਿਆ, ਲੌਕੀ ਜਿਹੜੀ ਅੱਲ ਕਹਿੰਦੇ ਆਪਾਂ ਪੰਜਾਬੀ ਦੇ ਵਿੱਚ ਇਹਨੂੰ। ਪੰਜਾਬ ਲਾਲਿਮਾ ਜਿਹੜੀ ਆਹ ਬਹੁਤ ਘੱਟ ਖਾਧੀ ਬਈ ਆਪਾਂ, ਜਿਹੜੀ ਲਾਲ ਰੰਗ ਦੀ ਭਿੰਡੀ ਹੈ। ਉਹ ਪੰਜਾਬ ਸੁਹਾਵਣੀ ਆ ਗਈ। ਆਹ ਆ ਗਏ ਤੇ ਮਟਰ ਆ ਗਏ ਜਿਹੜੇ ਬਈ 7 ਆ CH27 ਜਿਹੜੀ ਬਈ ਇਹ ਮਿਰਚ ਆ ਗਈ। ਤੇ ਆਹ ਤਿੰਨ ਪ੍ਰਕਾਰ ਦੀ ਗੰਢਿਆਂ ਦੀ ਵੈਰਾਈਟੀ ਹੈ ਬਾਈ। ਤੇ ਆਹ ਬਾਈ ਹੋਰਾਂ ਨੇ ਆਪਾਂ ਨੂੰ ਸਾਰੀ ਬਣਾ ਕੇ ਦਿਖਾਇਆ ਪੋਲੀ ਹਾਊਸ ਦਾ ਸ਼ੈੱਡ, ਜਿਹੜਾ ਨਰਸਰੀ ਤਿਆਰ ਕਰਨੀ ਸਬਜ਼ੀ ਦੀ। ਤੇ ਆਹ ਮੈਡਮ ਜੀ ਹੋਰਾਂ ਨੇ ਆਪਾਂ ਨੂੰ ਸਾਰੀ ਜਾਣਕਾਰੀ ਦਿੱਤੀ। ਉਸ ਤੋਂ ਬਾਅਦ ਆਪਾਂ ਪਹੁੰਚੇ ਬਾਈ ਰੁੱਖਾਂ ਦੀ, ਜੋ ਕਿ ਆਪਾਂ ਕਹਿੰਦੇ ਆ ਰੁੱਖ ਦਰਖਤ। ਉਸ ਤੋਂ ਪਹਿਲਾਂ ਆਪਣੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਬੈਲ ਦੇ ਬਟਨ ਨੂੰ ਜ਼ਰੂਰ ਦਬਾਓ। ਤੇ ਬਰਮਾ ਡੇਕ ਆ ਗਈ ਬਾਈ, ਆਹ ਨਿੰਮ ਆ ਗਿਆ ਜਿਹੜਾ ਆਪਣਾ ਆਮ ਹੀ ਚੱਲਦਾ ਹੈ। ਉਸ ਤੋਂ ਬਾਅਦ ਆ ਜੋੜ ਤੋੜ ਦਾ ਬੂਝਾ ਆ ਗਿਆ ਬਾਈ, ਇਹ ਪੌਦਾ ਵੀ ਵਧੀਆ ਬਾਈ, ਇਹ ਤਾਂ ਆਪਾਂ ਦੇਖਿਆ ਹੀ ਪਹਿਲੀ ਵਾਰ ਹੈ। ਵੀਡੀਓ ਨੂੰ ਬਈ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਕਿਸਾਨ ਭਰਾਵਾਂ ਤੱਕ ਹਰ ਤੱਕ ਪਹੁੰਚ ਸਕੇ।